ਇਸ ਦੀ ਸੇਵਾ ਤੁਹਾਡੇ ਲਈ ਚੁੱਕੀ ਗਈ ਹੈ ਕਿ ਕੀ ਕਹਿੰਦੇ ਜੀ?
ਇਹ ਵੀ ਇਹ ਬੜੀ ਦੁਖਦਾਈ ਆ ਹੁਣ ਦੇ ਸਮੇਂ ਦੇ ਵਿੱਚ ਕੋਈ ਨੁਕਸਾਨ ਜ਼ਿਆਦਾ ਹੋਇਆ। ਬਾਕੀ ਮਹਾਂਪੁਰਸ਼ਾਂ ਦਾ ਸੰਯੋਗ ਆ, ਜੋ ਕੁਛ ਇਹਨਾਂ ਦੇ ਬਦੌਲਤ ਸਾਰਾ ਕੁਝ, ਸੰਗਤ ਵੀ ਆਈ, ਸਭ ਕੁਝ ਹੈ, ਇਹਨਾਂ ਕਰਕੇ ਸਾਰਾ ਬੰਨ ਵੱਜਣਾ। ਤੇ ਬਾਕੀ ਬਾਬਾ ਸਤਨਾਮ ਗੁਰੂ ਕੇ ਬਾਗ ਵਾਲੇ ਬਾਬਾ ਕਿਰਪਾਲ ਸਿੰਘ ਜੀ ਤੇ ਬਾਬਾ ਕੁਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ।
ਸਤਨਾਮ ਸਿੰਘ ਜੀ,
ਤੇ ਇਹ ਕਿੰਨੇ ਕੁ ਅਹ, ਚਿਰ ਚ ਟੀਚਾ ਜਿਹੜਾ?
ਇਹ ਮਹੀਨਾ ਦੋ ਮਹੀਨਾ ਦੇ ਲਾ ਕੇ ਚੱਲੋ, ਜ਼ਿਆਦਾ ਵੀ ਭਾਵੇਂ ਲੱਗ ਜੇ।
ਇਹ ਅੱਜ ਅੱਜ ਕਾਰਜ ਜਿਹੜੇ ਸ਼ੁਰੂ ਹੋਏ ਆ ਜੀ?
ਹਾਂਜੀ ਹਾਂਜੀ, ਕੱਲ ਦੇ, ਹਾਂਜੀ ਕੱਲ ਦੇ। ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ੍ਹ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਆਉਣ, ਤੋੜੇ ਲਿਆਉਣ ਭਰ ਕੇ ਮਿੱਟੀ ਦੇ ਤੇ ਮਹਾਂਪੁਰਸ਼ਾਂ ਨਾਲ ਸੰਯੋਗ ਦੇਣ, ਵੱਧ ਤੋਂ ਵੱਧ ਸੰਗਤਾਂ ਆਉਣ।
ਫਤਿਹ ਜੀ। ਪਿੰਡ ਸਾਡਾ ਭਿੱਟੇ ਵਾਢਾ ਜੀ। ਅਸੀਂ ਉੱਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ। ਅੱਠ ਟਰਾਲੇ ਲੱਦ ਕੇ ਲਿਆਏ ਆ, ਹੁਣ ਤੋੜੇ ਨਾਲ ਭਰ ਭਰ ਕੇ ਇੱਥੇ ਲਾਵਾਂਗੇ ਬਾਬੇ ਦੀ ਸੇਵਾ।
ਤੁਹਾਡੇ ਵੱਲੋਂ ਜਿਹੜਾ ਅ, ਮਹਾਂਪੁਰਖਾਂ ਦੇ ਹੁਕਮਾਂ ਨਾਲ
ਹਾਂਜੀ ਹਾਂਜੀ, ਗੁਰੂ ਕੇ ਗੁਰੂ ਕੇ ਬਾਗ ਵਾਲਿਆਂ ਨਾਲ।
ਅਸੀਂ ਇਸ ਟਾਈਮ ਤੇ ਘੋਨੇ ਵਾਲੇ ਬੇਟ ਤੇ ਜੋ ਧੁੱਸੀ ਬੰਨ ਦੀ ਸੇਵਾ, ਕਾਰ ਸੇਵਾ ਸੰਪਰਦਾਇ ਗੁਰੂ ਕਾ ਬਾਗ ਵਾਲੇ ਬਾਬਾ ਸੰਤ ਬਾਬਾ ਸਤਨਾਮ ਸਿੰਘ ਜੀ ਹੋਣਾ ਵੱਲੋਂ ਔਰ ਸਾਰੇ ਸਮੂਹ ਜਥੇਦਾਰਾਂ ਦੀ ਨਿਗਰਾਨੀ ਹੇਠ, ਸਾਰੇ ਇਲਾਕੇ ਦੀ ਸੰਗਤ ਦੀ ਨਿਗਰਾਨੀ ਹੇਠ, ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ ਜਿਹੜਾ ਬੰਨਣ ਦਾ ਜਾ ਰਹੀ ਹੈ ਸੰਗਤ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੀ ਵੀ ਸੰਗਤ ਵਾ, ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀ ਆ, ਉਹ ਬੋਰੀਆਂ ਭਰ ਕੇ ਲੈ ਕੇ ਆਉਣ, ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ ਪੂਰਿਆ ਜਾਵੇ। ਇਸ ਟਾਈਮ ਤੇ ਇਸ ਜੋ ਵਹਾਅ ਵਾ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਾ ਪਹਿਲੇ ਨਾਲੋਂ, ਫੇਰ ਵੀ ਹੁਣ ਜਿਹੜਾ ਵਾ ਚਾਰ ਚਾਰ ਫੁੱਟ ਪਾਣੀ ਫੇਰ ਉੱਪਰ ਚਲਾ ਗਿਆ ਹੈ ਤੇ
ਹਾਂਜੀ, ਇੱਕ ਹਾਂ, ਇੱਕ ਵਾਰ ਆ ਗਿਆ ਸੀਗਾ ਹੇਠਾਂ।
ਹਾਂ, ਥੱਲੇ ਚਲੇ ਗਿਆ ਸੀਗਾ। ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ ਢਾਈ ਤਿੰਨ ਫੁੱਟ ਪਾਣੀ ਫੇਰ ਉੱਪਰ ਹੋਇਆ ਹੈ। ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਕਿ ਯਤਨ ਕਰੇ ਜੋ ਛੇਤੀ ਛੇਤੀ ਬੰਨ ਵੱਜੇ, ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ, ਪਿੰਡਾਂ ਨੂੰ ਸਹੂਲਤ ਹੋਵੇ।
ਗੁਰਜੋਬਨਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬੰਨ ਲਾਇਆ ਵਾ। ਬਾਬਾ ਸਤਨਾਮ ਸਿੰਘ ਜੀ ਜਥੇਦਾਰ, ਬਾਬਾ ਜਗੀਰ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਸੇਵਾ ਉਹਨਾਂ ਦੀ ਚੱਲ ਰਹੀ ਆ, ਮਿੱਟੀ ਆਉਣ ਡਈ ਆ। ਅਸੀਂ ਵੀ ਦਸ ਬਾਰਾਂ ਟਰਾਲੇ ਮਿੱਟੀ ਦੇ ਭਰ ਕੇ ਲਿਆਏ ਪਿੰਡ ਭਿੱਟੇ ਵੱਢ ਤੋਂ। ਤੋ ਸਾਧ ਸੇਵਾ ਚਲਾਉਣ ਡਏ ਨੇ, ਬਹੁਤ ਵਧੀਆ ਬੰਨ ਬੰਨਣ ਡਏ, ਸੇਵਾ ਵੱਡੀ ਕਰਨ ਡਏ ਨੇ ਤੇ ਸੰਗਤ ਵੱਧ ਤੋਂ ਵੱਧ ਆਵੇ, ਸੰਗਤ ਦੀ ਬਹੁਤ ਲੋੜ ਆ ਇੱਥੇ।
ਨੂੰ ਆਪਣੇ ਤੋੜੇ ਭਰ ਭਰ ਕੇ ਲਿਆਉਣ।
ਮਿੱਟੀ ਦੇ ਤੋੜੇ।
ਜਿੰਨੀ ਸੰਗਤ ਆ, ਤੋੜਿਆਂ ਦੀ ਲੋੜ ਆ ਇੱਥੇ। ਤੋੜੇ ਭਰ ਭਰ ਕੇ ਮਿੱਟੀ ਦੇ ਲਿਆਉਣ। ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਹੋਈ।
ਹਾਂਜੀ, ਆਪਣਾ ਮਹਿਤਾਬ ਸਿੰਘ ਜੀ, ਕਿੱਥੋਂ ਆਏ ਤੁਸੀਂ ਸੇਵਾ ਲਈ?
ਮਹਿਤਾਬ ਸਿੰਘ। ਅਸੀਂ ਧਾਰੀਵਾਲ ਉਧਰ ਪਿੰਡ ਆ ਸਾਡਾ, ਅਟਾਰੀ ਵਾਹਗਾ ਬਾਰਡਰ ਲਾਗੇ।
ਹਾਂਜੀ।
ਅਸੀਂ ਉੱਥੋਂ ਆਏ ਹਾਂ।
ਤੇ ਅਹ, ਸ- ਦੇਖ ਰਹੇ ਹਾਂ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਬੋਰਿਆਂ ਨਾਲ ਇਹ ਜਿਹੜਾ ਬੰਨ੍ਹ ਹੈ ਇਸ ਦਾ ਪਾਰ ਪੂਰਾ ਕਰ ਰਹੇ ਆ। ਇਹ ਕਿੰਨੀ ਕੁ ਸੰਗਤ ਆਈ ਤੁਹਾਡੇ ਕੋਲ ਜੀ?
ਸੰਗਤ ਸਾਡੇ ਪਿੰਡੋਂ ਕੋਈ ਸੌ ਜੀ ਆਇਆ, ਛੇ ਟੈਰੀ ਟਰੱਕ ਟਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ, ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ, ਬਾਬਾ ਸਤਨਾਮ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਉਹਨਾਂ ਵੱਲੋਂ ਅਸੀਂ ਸੇਵਾ ਦੇ ਇੱਥੇ ਆਏ ਹਾਂ।
ਇੱਕ ਇੱਕ ਸਵੇਰ ਤੱਕ ਕਿੰਨਾ ਕੁ ਕਿੰਨੇ
ਬਾਬਾ ਜੀ, ਲਿਆਓ ਬੰਨ ਨੇ।
ਸਵੇਰ ਦੇ ਲੱਗੇ ਆ ਜੀ।
ਕਿੰਨੇ ਕੁ ਫੁੱਟ ਕਾਰਜ ਪੂਰਾ ਹੋਇਆ ਜੀ, ਕਿੰਨੇ ਕੁ ਫੁੱਟ?
ਵੇਖੋ, ਕੋਈ ਦਸ ਬਾਰਾਂ ਫੁੱਟ ਹੋ ਹੀ ਗਿਆ ਕਾਰਜ ਪੂਰਾ। ਹਾਂਜੀ, ਲਗਾਤਾਰ ਲੱਗੀ ਆ ਸੰਗਤ।
ਤੇ ਇਹ ਲਗਾਤਾਰ ਆ- ਆਓ ਨਹੀਂ, ਫਿਰ ਹੁਣ ਤੁਸੀਂ ਰੋਜ਼ ਆਇਆ ਕਰੋਗੇ?
ਹਾਂਜੀ, ਬਾਬਿਆਂ ਦਾ ਹੁਕਮ ਆ, ਉਹਨਾਂ ਦਾ ਹੁਕਮ ਵਜਾਵਾਂਗੇ ਪੂਰਾ, ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ।
ਪਿੰਡ ਆਪਣਾ?
ਆਪਣਾ ਪਿੰਡ ਤੋਲਾ ਲੰਗਾ, ਰਾਏ ਹਾਂਸੀ ਲਾਗੇ।
ਜੀ, ਤੇ ਇੱਥੇ ਤੁਸੀਂ ਅੱਜ ਝੋਨੇ ਵਾਲੇ ਪਹੁੰਚੇ ਹੋ, ਵੱਡੀ ਗਿਣਤੀ ਵਿੱਚ ਨੌਜਵਾਨ ਡੇ ਆ।
ਤੇ
ਇਹ ਕਿੰਨੇ ਕੁ ਨੌਜਵਾਨ ਆਏ ਆਪਣਾ ਤੋਲੇ ਨਾਲ?
ਹਾਂਜੀ, ਇਹ ਸਾਰੀ ਸੰਗਤ ਆਈ ਆ ਜੀ, ਇੱਕ ਪਿੰਡ ਦੀ ਸੰਗਤ ਨਹੀਂ ਆ, ਪੂਰਾ ਇਲਾਕੇ ਦੀ ਸੰਗਤ ਆ।
ਅੱਛਾ ਜੀ।
ਤੇ ਬਾਬਾ ਸਤ- ਬਾਬਾ ਜਗੀਰ ਸਿੰਘ ਤੇ ਬਾਬਾ ਸਤਨਾਮ ਸਿੰਘ ਦੀ ਰਹਿਨੁਮਾਈ ਹੇਠ ਤੇ ਇੱਥੇ ਸੰਗਤ ਆਈ ਆ।
ਹਾਂ, ਨਹੀਂ, ਮੈਂ ਦੇਖ ਰਿਹਾ, ਹਾਂਜੀ।
ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ। ਤੋੜੇ ਭਰ ਕੇ ਆਉਣ ਤੇ ਮਿੱਟੀ ਆਵੇ। ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਹਜ਼ਾਰਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਜਗੀਰ ਸਿੰਘ ਜੀ, ਤੇ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ। ਵੱਧ ਤੋਂ ਵੱਧ ਤੋੜੇ, ਮਿੱਟੀ ਤੇ ਸੰਗਤ ਪਹੁੰਚੇ ਵੱਧ ਤੋਂ ਵੱਧ।